ਰੱਬ ਕੀ ਹੈ, ਇਸ ਦੇ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਵਿਚਾਰ ਚਰਚਾ ਕਰਾਂਗੇ। ਰੱਬ ਕੀ ਹੈ, ਅਲੱਗ-ਅਲੱਗ ਲੋਕਾਂ ਦੁਆਰਾ, ਅਲੱਗ-ਅਲੱਗ ਧਰਮਾਂ ਦੁਆਰਾ ਇਸ ਨੂੰ ਅਲੱਗ-ਅਲੱਗ ਤਰ੍ਹਾਂ ਪਰਿਭਾਸ਼ਿਤ ਕੀਤਾ ਹੈ ਜਾਂ ਰੱਬ ਦੀ ਪਰਿਭਾਸ਼ਾ ਜਿਹੜਾ ਹੈਗਾ ਅਲੱਗ-ਅਲੱਗ ਤਰੀਕੇ ਨਾਲ ਦੱਸਿਆ ਹੈ ਰੱਬ ਕੀ ਹੈ। ਇਸ 'ਤੇ ਵਿਚਾਰ ਚਰਚਾ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰ ਚੱਲ ਕੇ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਆਉਣ ਵਾਲੇ ਰੋਜ਼ਾਨਾ ਜੀਵਨ ਨਾਲ ਸੰਬੰਧਿਤ ਆਪ ਜੀ ਨੂੰ ਸਾਰੀਆਂ ਵੀਡੀਓ ਸਭ ਤੋਂ ਪਹਿਲਾਂ ਪ੍ਰਾਪਤ ਹੋ ਸਕਣ, ਤੇ ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਆਓ ਜ਼ਿਆਦਾ ਸਮਾਂ ਵੇਸਟ ਨਾ ਕਰਦੇ ਹੋਏ ਆਪਾਂ ਅੱਜ ਦੀ ਇਸ ਗੱਲ 'ਤੇ ਗੱਲ ਕਰਦੇ ਹਾਂ, ਰੱਬ ਕੀ ਹੈ। ਜੇਕਰ ਰੱਬ ਦੀ ਗੱਲ ਕੀਤੀ ਜਾਏ ਤਾਂ ਰੱਬ ਜਿਹੜਾ ਹੈਗਾ ਇਸ ਦਾ ਕੰਸੈਪਟ ਜਾਂ ਸੰਕਲਪ ਹੈਗਾ ਇਹ ਬਹੁਤ ਹੀ ਡੀਪ ਹੈਗਾ, ਬਹੁਤ ਹੀ ਡੂੰਘਾ ਹੈ। ਅਲੱਗ-ਅਲੱਗ ਨਜ਼ਰੀਆਂ ਤੋਂ ਅਸੀਂ ਦੇਖਦੇ ਹਾਂ ਵੀ ਰੱਬ ਕੀ ਹੈਗਾ, ਕਿਉਂਕਿ ਧਰਮ ਦੇ ਪੱਖ ਤੋਂ ਵੀ ਦੇਖਿਆ ਜਾਂਦਾ ਹੈ, ਫਲਸਫੇ ਜਿਹਨੂੰ ਫਿਲੋਸਫੀ ਬੋਲੇ ਉਸ ਦੇ ਅਧਿਆਤਮਕਤਾ ਦੇ ਆਧਾਰ 'ਤੇ ਵੀ ਇਸ ਨੂੰ ਅਸੀਂ ਅਲੱਗ-ਅਲੱਗ ਤਰੀਕੇ ਨਾਲ ਦੇਖਦੇ ਹਾਂ। ਜੇਕਰ ਪਹਿਲੀ ਗੱਲ ਕੀਤੀ ਜਾਵੇ, ਮੈਂ ਇੱਕ ਧਰਮ ਜਿਹੜਾ ਹੈਗਾ ਉੱਥੋਂ ਥੋੜ੍ਹੇ ਜਿਹਾ ਹਟ ਕੇ ਮੈਂ ਗੱਲ ਕਰਦਾ। ਜਿਹੜਾ ਰੱਬ ਹੈਗਾ ਇਹ ਇੱਕ ਸਰਵ ਵਿਆਪਕ ਜਿਹੜੀ ਹੈਗੀ ਸ਼ਕਤੀ ਹੈਗੀ ਵਾ ਬੋਲਣੇ, ਇੱਕ ਯੂਨੀਵਰਸਲ ਪਾਵਰ ਹੈਗੀ ਹੈ। ਕੀ ਹੈਗੀ ਹੈ? ਯੂਨੀਵਰਸਲ ਪਾਵਰ ਹੈ। ਕਿਵੇਂ ਯੂਨੀਵਰਸਲ ਪਾਵਰ ਹੈਗੀ ਹੈ? ਕਿਉਂਕਿ ਆਪਾਂ ਗੱਲ ਕਰਦੇ ਹਾਂ ਵੀ ਰੱਬ ਕੋਈ ਰੱਬ ਪਰਮਾਤਮਾ ਨਹੀਂ ਜਾਂ ਰੱਬ ਜਿਹੜਾ ਹੈਗਾ ਕੋਈ ਲੋਕ ਨਹੀਂ ਹੈਗੇ, ਕੋਈ ਵਿਅਕਤੀ ਨਹੀਂ ਹੈਗਾ, ਬਲਕਿ ਇਹ ਇੱਕ ਤਰ੍ਹਾਂ ਦੀ ਊਰਜਾ ਹੈਗੀ, ਇੱਕ ਤਰ੍ਹਾਂ ਦੀ ਸ਼ਕਤੀ ਹੈਗੀ ਹੈ ਜਿਹੜੀ ਸਾਰੀ ਕਾਇਨਾਤ ਨੂੰ ਜਿਹੜੀ ਹੈਗੀ ਸਾਰੀ ਦੁਨੀਆ ਨੂੰ ਚਲਾ ਰਹੀ ਹੈ। ਤਾਂ ਉਹ ਇਸੇ ਬਿਹਾਫ 'ਤੇ ਕਹਿੰਦੇ ਨੇ ਵੀ ਜਿਹੜੀ ਹੈਗਾ ਆਪਣੇ ਕੋਲ ਰੱਬ ਹੈਗਾ ਇਹ ਸਰਵ ਵਿਆਪਕ ਸ਼ਕਤੀ, ਯੂਨੀਵਰਸਲੀ ਪਾਵਰ ਹੈਗੀ ਏ। ਉਹਦੇ ਕਹਿੰਦੇ ਨੇ ਨਿਯਮ ਜਿਸ ਤਰ੍ਹਾਂ ਵੀ ਸੂਰਜ ਚੜ੍ਹਦਾ ਹੈ, ਤਾਰੇ ਤਾਰੇ ਨਿਕਲਦੇ ਹਨ, ਘੁੰਮਦੇ ਹਨ ਅਤੇ ਫਿਰ ਸੂਰਜ ਛਿਪ ਜਾਂਦਾ ਹੈ ਅਤੇ ਇਸੇ ਤਰ੍ਹਾਂ ਜਿਹੜਾ ਹੈਗਾ ਜੀਵਨ ਚੱਲਦਾ ਰਹਿੰਦਾ ਹੈ। ਉਹ ਰੱਬ ਨੂੰ ਇਸ ਆਧਾਰ ਦੇ ਉੱਪਰ ਕਹਿੰਦੇ ਹਨ ਰੱਬ ਕੀ ਹੈਗਾ, ਇੱਕ ਸਰਵ ਵਿਆਪਕ ਸ਼ਕਤੀ ਹੈਗੀ। ਦੂਸਰੇ ਪੱਖ ਦੀ ਗੱਲ ਕੀਤੀ ਜਾਏ, ਜਿਹੜੇ ਕੁਝ ਲੋਕ ਜਿਹੜੇ ਹੈਗੇ ਨੇ ਦਾਰਸ਼ਨਿਕ ਲੋਕ, ਫਲਸਫੇ ਨਾਲ ਰਿਲੇਟਡ ਸੰਬੰਧਿਤ ਲੋਕ ਨੇ, ਉਹ ਕਹਿੰਦੇ ਮਨੁੱਖ ਦੀ ਜਿਹੜੀ ਅੰਦਰ ਦੀ ਆਵਾਜ਼ ਹੈਗੀ ਉਹ ਹੀ ਰੱਬ ਹੈਗਾ। ਮੰਨਦੇ ਵੀ ਰੱਬ ਜਿਹੜਾ ਹੈਗਾ ਸਾਡੀ ਜ਼ਮੀਰ ਹੈ। ਜਦੋਂ ਅਸੀਂ ਕੁਝ ਚੰਗਾ ਕਰਦੇ ਹਾਂ ਜਾਂ ਕੋਈ ਵੀ ਅਸੀਂ ਕੋਈ ਚੰਗਾ ਕੰਮ ਕਰਦੇ ਹਾਂ ਤਾਂ ਸਾਨੂੰ ਸਕੂਨ ਮਿਲਦਾ ਹੈ। ਸਕੂਨ ਕਿਉਂ ਮਿਲਦਾ? ਕਿਉਂਕਿ ਅਸੀਂ ਰੱਬ ਦੀ ਰਜ਼ਾ ਦੇ ਵਿੱਚ ਰਹਿ ਕੇ ਅਸੀਂ ਕੰਮ ਕਰਦੇ ਹਾਂ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਉਹ ਇਸ ਨੂੰ ਮੰਨਦੇ ਹਨ ਵੀ ਰੱਬ ਜਿਹੜਾ ਹੈਗਾ ਸਾਡੇ ਅੰਦਰ ਹੈਗਾ, ਮਨ ਦੀ ਆਵਾਜ਼ ਜਾਂ ਮਨੁੱਖ ਦੀ ਆਵਾਜ਼ ਨੂੰ ਹੀ ਰੱਬ ਮੰਨਦੇ ਹਨ। ਅਤੇ ਕੁਝ ਲੋਕ ਇਸ ਨੂੰ ਕਹਿੰਦੇ ਨੇ ਵੀ ਇਹ ਜਿਹੜਾ ਕੁਦਰਤ ਦੇ ਆਧਾਰ 'ਤੇ ਜਿਹੜਾ ਹੈਗਾ ਉਸ ਨੂੰ ਪਰਿਭਾਸ਼ਿਤ ਕਰਦੇ ਹਨ ਵੀ ਕੁਦਰਤ ਪ੍ਰੇਮੀ ਜਿਹੜੇ ਹੈਗੇ ਨੇ, ਉਹ ਮੰਨਦੇ ਨੇ ਵੀ ਰੱਬ ਜਿਹੜਾ ਹੈਗਾ ਉਹ ਕੁਦਰਤ ਦਾ, ਨੇਚਰ ਦਾ ਹੀ ਹੈਗਾ ਜਾਂ ਦੂਸਰਾ ਨਾਂ ਹੈਗਾ ਵੀ ਦੂਸਰੇ, ਜਿਵੇਂ ਅਸੀਂ ਵਿਸ਼ਾਲ ਪਹਾੜਾਂ ਦੀ ਵਿਸ਼ਾਲਤਾ, ਸਮੁੰਦਰ ਦੀ ਗਹਿਰਾਈ ਹੋ ਗਈ, ਅਸੀਂ ਨਿੱਕੇ ਨਿੱਕੇ ਬੀਜ ਬੀਜਦੇ ਹਾਂ, ਉਹਨਾਂ ਤੋਂ ਫਿਰ ਦਰੱਖਤ ਨਿਕਲਦੇ ਹਨ। ਇਹ ਸਭ ਜਿਹੜੇ ਨੇ ਇਹ ਸਾਰੇ ਰੱਬੀ ਖੇਡ ਹੀ ਵੀ ਸਾਰਾ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਹੋ ਰਿਹਾ, ਰੱਬ ਦੀ ਰਜ਼ਾ ਦੇ ਵਿੱਚ ਹੋ ਰਿਹਾ ਹੈ। ਜਿਹੜੇ ਨੇਚਰ ਨਾਲ ਸੰਬੰਧ ਜਾਂ ਕੁਦਰਤ ਨੂੰ ਪਿਆਰ ਕਰਨ ਵਾਲੇ ਲੋਕ ਹਨ, ਉਹ ਇਸ ਪਰਿਭਾਸ਼ਾ ਨੂੰ ਜਾਂ ਇਸ ਨੂੰ ਮੰਨਦੇ ਹਨ। ਪਰ ਹੁਣ ਮੈਂ ਧਰਮ ਦੇ ਪੱਖ ਤੋਂ ਗੱਲ ਕਰਾਂ ਤਾਂ ਆਪਾਂ ਸਿੱਖ ਧਰਮ ਨਾਲ ਸੰਬੰਧ ਰੱਖਦੇ ਹਾਂ, ਤਾਂ ਸਿੱਖ ਧਰਮ ਦੇ ਸੰਬੰਧ ਵਿੱਚ ਜਿਸ ਤਰ੍ਹਾਂ ਆਪਾਂ ਰੋਜ਼ਾਨਾ ਆਪਾਂ ਪਾਠ ਕਰਦੇ ਹਾਂ, ਮੂਲ ਮੰਤਰ ਕਰਦੇ ਹਾਂ, ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੈਗੀ ਹੈ ਸ਼ੁਰੂਆਤ ਵੀ ਮੂਲ ਮੰਤਰ ਨਾਲ ਜਿਵੇਂ ਹੁੰਦੀ ਹੈ, ਅਤੇ ਉਹਦੇ ਵਿੱਚ ਇਹ ਵੀ ਰੱਬ ਦੀ ਸਪਸ਼ਟ ਨਾ ਜਿਹੜੀ ਕਿ ਵਿਆਖਿਆ ਆਪਾਂ ਕੀਤੀ ਹੋਈ ਅਤੇ ਉਹ ਦੇਖਣ ਨੂੰ ਮਿਲਦਾ ਹੈ। ਕਹਿੰਦੇ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਮੈਨੇ ਇੱਕ ਓੰਕਾਰ, ਉਹ ਇੱਕ ਹੈਗਾ ਜੋ ਸਭ ਦੇ ਵਿੱਚ ਹੀ ਸਮਾਇਆ ਹੋਇਆ ਹੈ। ਸਤਿਨਾਮ ਵੀ ਉਸ ਦੀ ਜਿਹੜੀ ਹੋਂਦ ਹੈਗੀ ਹੈ, ਐਗਜਿਸਟੈਂਸ ਹੈਗੀ, ਉਹ ਬਿਲਕੁਲ ਸੱਚੀ ਹੈਗੀ ਹੈ। ਅਤੇ ਕਰਤਾ ਪੁਰਖ, ਕਰਤਾ ਪੁਰਖ ਉਹ ਸਭ ਕੁਝ ਸਿਰਜਣ ਵਾਲਾ ਹੈ। ਕਰਤਾ ਪੁਰਖ ਮਤਲਬ ਸਾਰਾ ਕੁਝ ਉਸ ਦੁਆਰਾ ਸਿਰਜਿਆ ਗਿਆ ਹੈ। ਨਿਰਭਉ, ਉਹਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ, ਉਹ ਨਿਡਰ ਹੈਗਾ। ਨਿਰਵੈਰ, ਉਸ ਦਾ ਕਿਸੇ ਨਾਲ ਕੋਈ ਵੀ ਵੈਰ ਵਿਰੋਧ ਨਹੀਂ ਹੈਗਾ। ਰੱਬ ਦਾ ਕਿਸੇ ਨਾਲ ਕੋਈ ਵੀ ਵੈਰ ਵਿਰੋਧ ਨਹੀਂ ਹੈਗਾ, ਕਿਸੇ ਨਾਲ ਕੋਈ ਵੈਰ ਨਹੀਂ ਹੈਗਾ, ਨਿਰਭਉ। ਅਕਾਲ ਅਮੂਰਤ, ਉਹ ਸਮੇਂ ਤੋਂ ਬਿਲਕੁਲ ਪਰੇ ਹੈਗਾ। ਉਹ ਕਦੇ ਵੀ ਜਿਹੜਾ ਹੈਗਾ ਸਮੇਂ ਦੇ ਨਾਲ ਨਾ ਤਾਂ ਜੰਮਦਾ ਹੈ ਅਤੇ ਨਾ ਹੀ ਮਰਦਾ ਹੈ, ਉਹ ਹਮੇਸ਼ਾ ਜਿਹੜਾ ਹੈਗਾ ਜੀਵਤ ਹੀ ਰਹਿੰਦਾ, ਅਕਾਲ ਮੂਰਤ। ਇਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੂਲ ਮੰਤਰ ਦੇ ਵਿੱਚ ਜਿਹੜਾ ਹੈਗਾ ਰੱਬ ਨੂੰ ਪਰਿਭਾਸ਼ਿਤ ਕੀਤਾ ਗਿਆ ਜਾਂ ਰੱਬ ਦਾ ਉਸ ਦੇ ਵਿੱਚ ਪੂਰਾ ਸਪਸ਼ਟ ਜਿਹੜੀ ਕਿ ਵਿਆਖਿਆ ਜਾਂ ਵਰਣਨ ਕੀਤਾ ਗਿਆ ਹੈ। ਹੁਣ ਜੇਕਰ ਆਪਾਂ ਗੱਲ ਕੀਤੀ ਜੀ ਵੀ ਰੱਬ ਜਿਹੜਾ ਹੈਗਾ ਇਸ ਨੂੰ ਆਪਾਂ ਆਸਾਨ ਸ਼ਬਦਾਂ ਦੇ ਵਿੱਚ ਤਾਂ ਪਰਿਭਾਸ਼ਿਤ ਨਹੀਂ ਕਰ ਸਕਦੇ। ਜਿਵੇਂ ਹੁਣ ਲੋਕ ਆਪਾਂ ਰੋਜ਼ਾਨਾ ਜੀਵਨ ਦੇ ਵਿੱਚ ਦੇਖਦੇ ਹਾਂ ਵੀ ਮੈਂ ਰੱਬ ਦੀ ਰਜ਼ਾ ਦੇ ਵਿੱਚ ਰਹਿੰਦਾ, ਕਿਉਂਕਿ ਲੋਕ ਕਹਿੰਦੇ ਨੇ ਵੀ ਅਸੀਂ ਆਪਣਾ ਕੰਮ ਕਰੀਏ ਅਤੇ ਆਪਣਾ ਕੰਮ ਕਰਕੇ ਅਸੀਂ ਚੰਗੇ ਕਰਮ ਕਰੀਏ। ਜੋ ਅਸੀਂ ਕਰਮ ਕਰਾਂਗੇ, ਜੋ ਅਸੀਂ ਬੀਜਾਂਗੇ, ਉਹੀ ਕੱਟਾਂਗੇ। ਉਹ ਕਹਿੰਦੇ ਵੀ ਰੱਬ ਉਹਨਾਂ ਨੂੰ ਸਜ਼ਾ ਦਿੰਦਾ ਜਿਹੜੇ ਗਲਤ ਕੰਮ ਕਰਦੇ ਆ। ਤਾਂ ਆਪਾਂ ਰੱਬ ਇੱਕ ਤਰ੍ਹਾਂ ਡਰ ਹੈ ਆਪਣੇ ਮਨ ਦੇ ਵਿੱਚ ਜਾਂ ਮਨੁੱਖ ਦੇ ਮਨ ਦੇ ਵਿੱਚ ਇੱਕ ਤਰ੍ਹਾਂ ਦਾ ਡਰ ਬੈਠਾ ਹੋਇਆ ਵੀ ਰੱਬ ਹੈਗਾ, ਰੱਬ ਦੀ ਰਜ਼ਾ ਦੇ ਵਿੱਚ ਰਹਿ ਕੇ ਅਸੀਂ ਸਾਰੇ ਕੰਮ ਕਰਨੇ ਨੇ, ਅਸੀਂ ਕੋਈ ਗਲਤ ਕੰਮ ਨਹੀਂ ਕਰਨਾ, ਕਿਉਂਕਿ ਰੱਬ ਜਿਹੜਾ ਹੈਗਾ ਸਾਨੂੰ ਪਰਮਾਤਮਾ ਉਹਦੇ ਲਈ ਜਿਹੜੀ ਕਿ ਸਜ਼ਾ ਦੇਗਾ ਜੇ ਅਸੀਂ ਗਲਤ ਕੰਮ ਕਰਾਂਗੇ। ਤਾਂ ਇਸ ਤਰ੍ਹਾਂ ਰੱਬ ਜਿਹੜਾ ਹੈਗਾ ਇਹ ਕੋਈ ਸਪਸ਼ਟ ਚੀਜ਼ ਦੇਖੀ ਨਹੀਂ ਜਾ ਸਕਦੀ, ਨਾ ਕੋਈ ਮਨੁੱਖ ਹੈਗਾ ਨਾ ਕੋਈ ਮਟੀਰੀਅਲਿਜ਼ਮ ਹੈਗਾ। ਇਹਨੂੰ ਐਕਸਪੀਰੀਅੰਸ ਕੀਤਾ ਜਾ ਸਕਦਾ ਹੈ, ਅਨੁਭਵ ਕੀਤਾ ਜਾ ਸਕਦਾ ਹੈ। ਅਨੁਭਵ ਦੇ ਆਧਾਰ 'ਤੇ ਹੈਗਾ ਸਾਡਾ ਜੀਵਨ ਚੱਲ ਰਿਹਾ ਹੈ। ਬਾਕੀ ਇਸ ਨੂੰ ਅਸੀਂ ਜੇਕਰ ਪਰਿਭਾਸ਼ਿਤ ਕਰਨ ਦੀ ਕੋਸ਼ਿਸ਼ ਕਰੀਏ ਜਾਂ ਕੋਈ ਕੁਝ ਖਾਸ ਸ਼ਬਦਾਂ ਦੇ ਵਿੱਚ ਅਸੀਂ ਇਹਨੂੰ ਕੋਈ ਮੰਨਣ ਦੀ ਕੋਸ਼ਿਸ਼ ਕਰੀਏ ਵੀ ਪਰਮਾਤਮਾ ਜਾਂ ਰੱਬ ਕੀ ਹੈ, ਤਾਂ ਉਹ ਬਹੁਤ ਹੀ ਔਖਾ ਕੰਮ ਹੈਗਾ। ਜਿਵੇਂ ਰੱਬ ਸੱਚ, ਪ੍ਰੇਮ ਅਤੇ ਨਿਆਂ ਦਾ ਉਹ ਸੁਮੇਲ ਹੈ ਜੋ ਸੰਸਾਰ ਦੀ ਹਰ ਚੀਜ਼ ਵਿੱਚ ਮੌਜੂਦ ਹੈਗਾ। ਇਸ ਤਰੀਕੇ ਨਾਲ ਅਸੀਂ ਜਿਹੜਾ ਹੈਗਾ ਰੱਬ ਨੂੰ ਪਰਿਭਾਸ਼ਿਤ ਕਰ ਸਕਦੇ ਹਾਂ। ਕਹਿਣ ਦਾ ਮਤਲਬ ਇਹ ਹੈਗਾ, ਤੁਸੀਂ ਰੱਬ ਦੀ ਰਜ਼ਾ ਵਿੱਚ ਰਹਿ ਕੇ ਕੰਮ ਕਰਨਾ ਹੈ। ਜੋ ਵੀ ਤੁਸੀਂ ਰੋਜ਼ਾਨਾ ਜੀਵਨ ਦੇ ਵਿੱਚ ਕਿਸੇ ਵੀ ਮਨੁੱਖ ਦੇ ਨਾਲ ਅੰਤਰ ਕਿਰਿਆ ਕਰਦੇ ਹੋ, ਕਿਸੇ ਵੀ ਮਨੁੱਖ ਦੇ ਨਾਲ ਮਿਲਦੇ ਹੋ, ਵੱਡੇ ਨਾਲ, ਛੋਟੇ ਨਾਲ, ਜੇਕਰ ਤੁਸੀਂ ਉਹਨੂੰ ਵੱਡੇ ਨੂੰ ਸਤਿਕਾਰ ਨਾਲ, ਛੋਟੇ ਨੂੰ ਪਿਆਰ ਨਾਲ ਬੁਲਾਉਂਦੇ ਹੋ, ਤੁਸੀਂ ਕੰਮ ਕਰਦੇ ਹੋ ਤਾਂ ਇੱਕ ਸੱਚੇ ਮਨ ਨਾਲ ਤੁਸੀਂ ਕੰਮ ਕਰੋ। ਕਿਸੇ ਦੇ ਪ੍ਰਤੀ ਤੁਹਾਡੀ ਕੋਈ ਵੀ ਈਰਖਾ, ਬੁਰਾਈ ਨਾ ਕਰਨਾ, ਤੁਸੀਂ ਕੰਮ ਨੂੰ ਆਪਣੀ ਸੱਚਾਈ ਨਾਲ ਕਰਨਾ, ਕਿਸੇ ਨਾਲ ਕੋਈ ਵੀ ਤੁਸੀਂ ਬੇਈਮਾਨੀ ਨਾ ਕਰਨਾ। ਇਹ ਸਾਰੀਆਂ ਜਿਹੜੇ ਹੈਗੇ ਨੇ ਆਪਾਂ ਗੱਲਾਂ ਨੂੰ ਲੈ ਕੇ ਹੀ, ਇਹ ਸਾਰੀਆਂ ਗੱਲਾਂ ਜਦੋਂ ਕਰਦੇ ਹਾਂ, ਇਹ ਰੱਬ ਨੂੰ ਲੈ ਕੇ ਹੀ ਕਰਦੇ ਹਾਂ ਵੀ ਰੱਬ ਹੈਗਾ, ਉਹਦੀ ਐਗਜਿਸਟੈਂਸ ਹੈਗੀ ਏ, ਹੋਂਦ ਹੈਗੀ ਏ, ਹਰ ਇੱਕ ਚੀਜ਼ ਦੇ ਵਿੱਚ ਜਿਹੜਾ ਹੈਗਾ ਰੱਬ ਵਸਦਾ ਹੈ ਅਤੇ ਤਾਂ ਕਰਕੇ ਜਿਹੜਾ ਹੈਗਾ ਅਸੀਂ ਸਾਰੀਆਂ ਗੱਲਾਂ ਇਹ ਵਾਲੀਆਂ ਫੋਲੋ ਕਰਦੇ ਹਾਂ ਜਾਂ ਅਮਲੀ ਜਾਮਾ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਅਪਣਾਉਂਦੇ ਹਾਂ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਰੱਬ ਕੋਈ ਜੀਵ ਜੰਤੂ ਜਾਂ ਰੱਬ ਕੋਈ ਮਨੁੱਖ ਜਾਂ ਰੱਬ ਕੋਈ ਅਸੀਂ ਐਗਜਿਸਟ ਜਾਂ ਹੋਂਦ ਦੇ ਵਿੱਚ ਹੈਗਾ ਨਹੀਂ ਹੈਗਾ, ਇਸ ਬਾਰੇ ਨਹੀਂ ਅਸੀਂ ਉਹਨੂੰ ਸਪਸ਼ਟ ਨਹੀਂ ਦੇਖ ਸਕਦੇ, ਉਸ ਨੂੰ ਅਸੀਂ ਅਨੁਭਵ ਕਰ ਸਕਦੇ ਹਾਂ। ਜੋ ਮਨੁੱਖ ਦੇ ਅੰਦਰ ਸ਼ਕਤੀ ਹੈਗੀ ਹੈ, ਅਸੀਂ ਸ਼ਕਤੀ ਆਪਣੇ ਆਪ ਨੂੰ ਅਨੁਭਵ ਕਰਦੇ ਹਾਂ ਵੀ ਪਰਮਾਤਮਾ ਹੈਗਾ, ਰੱਬ ਹੈਗਾ, ਤਾਂ ਉਹਦੇ ਵੀ ਆਧਾਰ 'ਤੇ ਅਸੀਂ ਆਪਣੇ ਜੀਵਨ ਨੂੰ ਚਲਾ ਰਹੇ ਹਾਂ। ਹਾਂਜੀ, ਇਹ ਸੀ ਆਪਾਂ ਰੱਬ ਦੇ ਬਾਰੇ ਜਿਹੜੀ ਗੱਲਬਾਤ ਕੀਤੀ ਗਈ ਹੈ। ਇਸ ਕਰਕੇ ਮੈਂ ਅੰਤ ਦੇ ਵਿੱਚ ਇਹੀ ਕਹਿਣਾ ਚਾਹਾਂਗਾ ਵੀ ਤੁਸੀਂ ਰੱਬ ਨੂੰ ਮੰਨਦੇ ਹੋਏ, ਪਰਮਾਤਮਾ ਇੱਕ ਹੈ, ਰੱਬ ਇੱਕ ਹੈਗਾ। ਅਲੱਗ-ਅਲੱਗ ਧਰਮਾਂ ਨੇ ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਹੈਗੇ ਨੇ ਪਰਿਭਾਸ਼ਿਤ ਕੀਤਾ ਹੈ ਰੱਬ ਨੂੰ। ਰੱਬ ਦੀ ਰਜ਼ਾ ਦੇ ਵਿੱਚ ਰਹਿ ਕੇ, ਮਨੁੱਖ ਦੀ ਰਜ਼ਾ ਦੇ ਵਿੱਚ ਰਹਿ ਕੇ ਤੁਸੀਂ ਮਨੁੱਖਤਾ ਵਾਲੇ, ਭਲਾਈ ਵਾਲੇ ਅਤੇ ਸੱਚਾਈ ਦੇ ਰਸਤੇ 'ਤੇ ਚੱਲ ਕੇ ਤੁਸੀਂ ਆਪਣੇ ਜੀਵਨ ਨੂੰ ਬਤੀਤ ਕਰੋ ਅਤੇ ਆਪਣਾ ਜੀਵਨ ਜਿਹੜਾ ਹੈਗਾ ਸਫਲ ਕਰੋ। ਹਾਂਜੀ, ਇਹ ਸੀ ਛੋਟੀ ਜਿਹੀ ਵਿਚਾਰ 'ਚ ਰੱਬ ਕੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕੋਈ ਰੋਜ਼ਾਨਾ ਜ਼ਿੰਦਗੀ ਨਾਲ ਸੰਬੰਧਿਤ ਹੋਰ ਗੱਲ ਲੈ ਕੇ। ਧੰਨਵਾਦ ਜੀ।